ਸਤਲੁਜ ਜਮਨਾ ਲਿੰਕ ਦੀ ਤਾਂ SYL ਜਿਹਨੂੰ ਆਪਾਂ ਕਹਿੰਦੇ ਆ, ਤਾਂ ਉਸ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਮੁੱਖ ਮੰਤਰੀਆਂ ਦੇ ਵਿਚਕਾਰ ਮੀਟਿੰਗ 4 ਵਜੇ ਕਹਿੰਦੇ ਉਹ ਸ਼ੁਰੂ ਹੋਣ ਵਾਲੀ ਹੈ।
ਮੈਨੂੰ ਕਹਿਣ ਦੇ ਵਿੱਚ ਕੋਈ ਹਰਜ ਨਹੀਂ, ਸਰਕਾਰ ਕੋਈ ਆ ਜੇ, ਏ ਆ ਜੇ, ਬੀ ਆ ਜੇ, ਸੀ ਆ ਜੇ, ਇਸ ਮਾਮਲੇ ਤੇ ਜਿਹੜੀ ਰਾਜਨੀਤੀ ਹੋਈ ਹੈ ਉਹ ਤੁਸੀਂ ਕਹਿ ਸਕਦੇ ਹੋ ਕਿ ਲੋੜ ਤੋਂ ਵੱਧ ਰਾਜਨੀਤੀ ਕੀਤੀ ਗਈ ਹੈ।
ਜੀ,
ਹੁਣ ਵੀ ਰਾਜਨੀਤੀ ਹੋਣੀ ਹੈ
ਜੀ।
ਜਦੋਂ ਇਹ 80ਵਿਆਂ ਦੇ ਵਿੱਚ ਵੰਡ ਕੀਤੀ ਗਈ ਸੀ, ਉਦੋਂ ਤੋਂ ਲੈ ਕੇ ਤੇ ਹੁਣ ਤੱਕ ਸਤਲੁਜ ਤੇ ਜਿਹੜਾ ਰਾਵੀ ਦਾ ਪਾਣੀ ਹੈ ਜਾਂ ਬਿਆਸ ਦਾ,
ਜੀ ਜੀ,
ਇਹ ਪਾਣੀ ਓਨਾ ਨਹੀਂ ਹੈਗਾ ਜਿੰਨਾ ਹੁੰਦਾ ਸੀ।
ਸਤਲੁਜ ਜਮਨਾ ਲਿੰਕ ਦੀ ਤਾਂ SYL ਜਿਹਨੂੰ ਆਪਾਂ ਕਹਿੰਦੇ ਆ, ਤਾਂ ਉਸ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਮੁੱਖ ਮੰਤਰੀਆਂ ਦੇ ਵਿਚਕਾਰ ਮੀਟਿੰਗ 4 ਵਜੇ ਕਹਿੰਦੇ ਉਹ ਸ਼ੁਰੂ ਹੋਣ ਵਾਲੀ ਹੈ।
ਭੰਗੂ ਸਾਹਿਬ, ਇਹਦੇ ਵਿੱਚ ਕੇਂਦਰ ਦੇ ਜਲ ਸਰੋਤ ਮੰਤਰੀ ਜਿਹੜੇ ਨੇ ਭੈਰੋਂ ਦੱਤ ਸ਼ੇਖਾਵਤ ਦੇ ਸੁਪੁੱਤਰ, ਜਿਹੜੇ ਸਾਬਕਾ ਮੁੱਖ ਮੰਤਰੀ ਸਨ ਰਾਜਸਥਾਨ ਦੇ, ਉਹਨਾਂ ਦੇ ਸੁਪੁੱਤਰ ਗਜਿੰਦਰ ਸ਼ੇਖਾਵਤ ਨੇ 4 ਵਜੇ ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਇਹ ਮੀਟਿੰਗ ਹੋਣੀ ਹੈ। ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਹਰਿਆਣਾ ਦੇ ਮੁੱਖ ਮੰਤਰੀ manohar lal khattar ਸਾਹਿਬ ਤਸ਼ਰੀਫ ਫਰਮਾ ਹੋਣਗੇ। ਆਪੋ ਆਪਣਾ ਪੱਖ ਰੱਖਿਆ ਜਾਊਗਾ। ਮੈਨੂੰ ਕਹਿਣ ਦੇ ਵਿੱਚ ਕੋਈ ਹਰਜ ਨਹੀਂ, ਸਰਕਾਰ ਕੋਈ ਆ ਜੇ, ਏ ਆ ਜੇ, ਬੀ ਆ ਜੇ, ਸੀ ਆ ਜੇ, ਰਾਜਨੀਤੀ ਭਾਰੂ ਰਹੀ ਹੈ ਭੰਗੂ ਸਾਹਿਬ।
ਜੀ।
ਸਭ ਤੋਂ ਜ਼ਿਆਦਾ ਇਸ ਮਾਮਲੇ ਤੇ ਜਿਹੜੀ ਰਾਜਨੀਤੀ ਹੋਈ ਹੈ ਉਹ ਤੁਸੀਂ ਕਹਿ ਸਕਦੇ ਹੋ ਕਿ ਲੋੜ ਤੋਂ ਵੱਧ ਰਾਜਨੀਤੀ ਕੀਤੀ ਗਈ ਹੈ।
ਜੀ,
ਹੁਣ ਵੀ ਰਾਜਨੀਤੀ ਹੋਣੀ ਹੈ।
ਜੀ।
ਜਦੋਂ ਇਹ 80ਵਿਆਂ ਦੇ ਵਿੱਚ ਵੰਡ ਕੀਤੀ ਗਈ ਸੀ, ਉਦੋਂ ਤੋਂ ਲੈ ਕੇ ਤੇ ਹੁਣ ਤੱਕ ਸਤਲੁਜ ਤੇ ਜਿਹੜਾ ਰਾਵੀ ਦਾ ਪਾਣੀ ਹੈ ਜਾਂ ਬਿਆਸ ਦਾ,
ਜੀ ਜੀ,
ਇਹ ਪਾਣੀ ਓਨਾ ਨਹੀਂ ਹੈਗਾ ਜਿੰਨਾ ਹੁੰਦਾ ਸੀ।
ਜੀ।
ਇਹ ਤਾਂ ਕਾਫੀ ਘਟ ਗਿਆ। ਹਰਿਆਣਾ ਇਹਦੇ ਚ ਰਿਪੇਰੀਅਨ ਸਿਧਾਂਤ ਨਹੀਂ।
ਜੀ।
ਅੱਜ ਇੱਕ ਆਗੂ ਨੇ ਬਿਆਨ ਦਿੱਤਾ, ਉਹ ਕਹਿੰਦੇ ਜੀ, ਲਾਲਜੀਤ ਭੁੱਲਰ ਸਾਹਿਬ ਨੇ
ਜੀ,
ਕਹਿੰਦੇ ਸ਼ੇਖਾਵਤ ਸਾਹਿਬ ਮਹਾ ਪੰਜਾਬ ਬਣਾ ਕੇ ਤਿੰਨੇ ਰਾਜ ਇਕੱਠੇ ਹੀ ਕਰ ਦਿਓ, ਮੁਕਾਓ ਜੱਬ।
ਹੂੰ
ਜਿਨ੍ਹਾਂ ਨੇ 1966 ਦੇ ਵਿੱਚ ਪੰਜਾਬੀ ਸੂਬੀ ਬਣਾਈ ਸੀ,
ਜੀ,
ਬਣਾਈ ਤਾਂ ਕਾਂਗਰਸ ਨੇ ਸੀ, ਜਿਨ੍ਹਾਂ ਨੇ ਕਬੂਲ ਕੀਤੀ ਸੀ ਕਿ ਸਾਡਾ ਰਾਜ ਤਾਂ ਇੱਥੋਂ ਕਿਤੇ ਜਾਣਾ ਹੀ ਨਹੀਂ,
ਜੀ, ਹੂੰ
ਅਕਾਲੀ ਦਲ ਵਾਲੇ, ਉਹਨਾਂ ਨੂੰ ਵੀ ਪੁੱਛ ਲਓ ਕਿ ਭਾਈ ਇਹ ਬਣਾ ਦਈਏ ਆਪਾਂ, ਤੁਹਾਨੂੰ ਮਨਜ਼ੂਰ ਹੈ?
ਜੀ,
ਪਰ ਪੰਜਾਬ ਦੇ ਲੋਕਾਂ ਨੂੰ ਇਹਦੇ ਵਿੱਚ ਬਹੁਤ ਫਾਇਦਾ ਹੋਣ ਵਾਲਾ ਭੰਗੂ ਸਾਹਿਬ ਜੇ ਹੋ ਜੇ।
ਜੀ, ਜੀ।
ਇੱਕ ਤਾਂ ਸਾਨੂੰ ਹਿਮਾਚਲ ਵਿੱਚ ਜਾਣ ਵੇਲੇ ਹਿਮਾਚਲ ਟੈਕਸ ਨਹੀਂ ਦੇਣਾ ਪਵੇਗਾ
ਜੀ।
ਦੂਜਾ, ਜ਼ਮੀਨ ਖਰੀਦਣ ਤੇ ਪਾਬੰਦੀ ਖਤਮ ਹੋ ਜਾਏਗੀ। ਤੀਜਾ, ਦਿੱਲੀ ਦੇ ਘੇਰੇ ਜਾ ਕੇ ਨੋਇਡਾ ਤੇ ਹੋਰਾਂ ਥਾਵਾਂ ਤੇ ਤੁਸੀਂ ਆਪਣਾ ਕਾਰੋਬਾਰ ਕਰ ਸਕਦੇ ਹੋ।
ਬਿਜ਼ਨਸ ਜੀ
ਤੇ ਜਿਹੜੇ ਅੰਤਰਰਾਜੀ ਹੋਰ ਮਾਮਲੇ ਨੇ ਸਾਡੇ, ਉਹ ਵੀ ਖਤਮ ਹੋ ਜਾਣਗੇ।
ਜੀ,
ਪਤਾ ਨਹੀਂ ਇਹ ਹੋਣਾ ਕਿ ਨਹੀਂ ਹੋਣਾ। ਵੈਸੇ ਆਮ ਆਦਮੀ ਪਾਰਟੀ ਦਾ ਉਹਨਾਂ ਨਾਲ 36 ਦਾ ਅੰਕੜਾ ਹੈ, ਕਹਿ ਦਿਓ ਨਾ 9 ਮਿੰਟ ਇਕੱਠਾ ਹੋਣਾ, ਨਾ ਰਾਹ ਦਾ ਨੱਚਣੀ ਹੈ।
ਜੀ। ਹੂੰ।
ਸੋ ਮੇਰੇ ਕਹਿਣ ਦਾ ਮਤਲਬ ਇਹ ਇੱਕ ਅਜਿਹਾ ਭੰਗੂ ਸਾਹਿਬ ਕੰਮ ਹੈ ਜਿਹੜਾ ਲੰਬੇ ਸਮੇਂ ਤੋਂ ਇਹਦੇ ਤੇ ਗੰਭੀਰਤਾ ਦਿਖਾਈਓ ਨਹੀਂ ਗਈ।
ਜੀ, ਜੀ।
ਪਹਿਲੀ ਗੱਲ ਤਾਂ ਰਾਜਾਂ ਦਾ ਵਿਸ਼ਾ ਪਾਣੀ, ਕੇਂਦਰ ਦਾ ਹੈ ਹੀ ਨਹੀਂ।
ਜੀ, ਜੀ।
ਦੂਜੀ ਚੀਜ਼, ਪਿਛਲੇ ਸਮੇਂ ਦੇ ਦੌਰਾਨ ਆਪਾਂ ਘਰ ਦੇ ਵਿੱਚ ਵੀ ਵੰਡੀ ਕਰਦੇ ਹਾਂ, ਤੁਸੀਂ ਵੀ ਭਰਾ ਹੋਵੋਗੇ ਜਦੋਂ ਬਜ਼ੁਰਗ, ਚਾਚੇ ਜਾਂ ਰਿਸ਼ਤੇਦਾਰ ਇਕੱਠੇ ਹੋ ਕੇ ਘਰ ਦੀ ਵੰਡ ਕਰਦੇ ਆ ਤਾਂ ਘਰ ਦਾ ਕੁੱਲ ਸਮਾਨ ਗਿਣਿਆ ਜਾਂਦਾ ਨਾ, ਵੀ ਟਰੈਕਟਰ ਹੈ, ਟਰਾਲੀ ਹੈ, ਇਹਦੇ ਇੰਪਲੀਮੈਂਟ ਨੇ ਜਿਹਨਾਂ ਨੂੰ ਆਪਾਂ ਸੰਦ ਕਹਿ ਦਿੰਦੇ ਆ, ਕੁੱਲ ਜ਼ਮੀਨ ਇੰਨੀ ਹੈ, ਘਰ ਦੇ ਵਿੱਚ 5 ਕਮਰੇ ਨੇ ਜਾਂ 6 ਕਮਰੇ ਨੇ।
ਜੀ। ਜੀ, ਹੂੰ ਹੂੰ ਜੀ।
ਜੇ 5 ਪੁੰਜ ਦਾ ਆ ਜੇ ਤਾਂ ਇਹ ਜੇ ਬਣ ਜਾਂਦਾ ਹੁੰਦਾ ਵੀ ਇੱਕ ਭਾਈ ਬੇਬੇ ਬਾਪੂ ਨੂੰ ਛੱਡ ਦਿਓ, ਦੋ ਦੋ ਕਮਰੇ ਵੰਡ ਦਿਓ ਇਹਨਾਂ ਨੂੰ।
ਜੀ, ਜੀ।
ਜ਼ਮੀਨ ਦੇ ਵਿੱਚ ਵੀ ਐਂ ਜੇ ਹੋ ਜਾਂਦਾ ਹੈਗਾ ਕਿ ਅੱਧੀ ਤੇਰੀ ਆ ਭਾਈ, ਅੱਧੀ ਤੇਰੀ ਹੈ, ਆਹ ਕਿੱਲਾ ਸਾਂਝੇ ਥਾਂ ਤੇ ਬਜ਼ੁਰਗਾਂ ਨੂੰ ਛੱਡ ਦਿਓ, ਜਦੋਂ ਬਜ਼ੁਰਗ ਚਲੇ ਗਏ ਅੱਧੀ ਅੱਧੀ ਕਰ ਦਿਓ।
ਜੀ, ਜੀ।
ਹੁਣ ਜਮਨਾ, ਸਤਲੁਜ ਜਮਨਾ ਦਾ ਤਾਂ ਪਾਣੀ ਮੰਗ ਰਹੇ ਨੇ, ਕਿਸੇ ਨੇ ਗੱਲ ਨਹੀਂ ਉਠਾਈ।
ਹੂੰ
ਪਹਿਲੀ ਵਾਰ ਭਗਵੰਤ ਮਾਨ ਨੇ ਉਠਾਈ ਸੀ।
ਜੀ।
ਉਹ ਕਹਿੰਦੇ ਭਾਈ ਸਤਲੁਜ ਜਮਨਾ ਦਾ ਤਾਂ ਤੁਸੀਂ ਪਾਣੀ ਨਵੇਂ ਮੰਗਦੇ ਹੋ
ਹੂੰ
ਨਾ, ਸਤਲੁਜ ਤੇ ਰਾਵੀ ਦਾ,
ਰਾਵੀ ਦੇ,
ਤੇ ਤੁਸੀਂ ਇਹ ਦੱਸੋ ਜਮਨਾ ਉਹਨੂੰ ਵਿੱਚ ਕਿਉਂ ਨਹੀਂ ਗਿਣਦੇ?
ਜੀ।
ਮੈਂ ਹਮੇਸ਼ਾ ਕਹਿੰਦਾ ਕਿ SYL ਬਣਨੀ ਚਾਹੀਦੀ ਹੈ, SYL ਨਹੀਂ ਬਣਨੀ ਚਾਹੀਦੀ।
ਜੀ, ਜੀ।
ਸਤਲੁਜ ਜਮਨਾ ਲਿੰਕ ਨਹਿਰ ਨੂੰ ਛੱਡ ਕੇ ਤੁਸੀਂ ਸਤਲੁਜ ਦੀ ਥਾਂ ਤੇ ਜਿਹੜੀ ਉਹ ਆਉਂਦੀ ਆ ਨਾ ਉੱਧਰੋਂ ਪਹਾੜੀਆਂ ਚੋਂ ਇੱਧਰ ਜਿੱਧਰ ਕੇਦਾਰਨਾਥ ਦਾ ਖੇਤਰ ਹੈ, ਸ਼ਾਰਦਾ ਨਦੀ, ਸ਼ਾਰਦਾ ਜਮਨਾ ਬਣਾ ਲਓ।
ਜੀ ਜੀ, ਜੀ।
ਰਾਜਸਥਾਨ ਨੂੰ ਵੀ ਮਿਲ ਜੂ, ਦਿੱਲੀ ਨੂੰ ਵੀ ਮਿਲ ਜੂ, ਹਰਿਆਣੇ ਨੂੰ ਵੀ ਮਿਲ ਜੂ।
ਜੀ।
ਤੇ ਜਿਹੜਾ ਤੁਸੀਂ ਇੱਧਰੋਂ ਮੰਗਦੇ ਹੋ, ਇਹ ਸਭ ਇੱਥੇ ਉਲਟੇ ਕੰਮ ਕੀਤੇ ਵੇ ਆ।
ਹੂੰ
ਤੁਸੀਂ ਕਿਤੇ ਸ਼ਹਿਰ 'ਚ ਜਾ ਕੇ ਵੇਖ ਲਓ, ਜਿੱਧਰ ਨੂੰ ਨਵਾਈ ਹੈ ਉਧਰੋਂ ਚੱਕ ਕੇ ਚੜ੍ਹਾਈ ਵਾਲੇ ਪਾਸੇ ਨੂੰ ਸੀਵਰੇਜ ਪਾਏ ਪਏ ਨੇ।
ਜੀ, ਜੀ।
ਆ ਹਾਂਸੀ ਬਟਾਲਾ ਆਮ ਤੌਰ ਤੇ ਉਹਨੂੰ ਕੀਤਾ ਕੀ ਹੈ? ਪੱਛਮ ਤੋਂ ਪੂਰਬ ਵੱਲ ਚੱਲੇ ਨੇ। ਆਮ ਤੌਰ ਤੇ ਸਾਰੇ ਦਰਿਆਵਾਂ ਦੇ ਵਹਾਅ ਪੂਰਬ ਤੋਂ ਪੱਛਮ ਵੱਲ ਨੇ।
ਜੀ।
ਹਾਂਸੀ ਬਟਾਲਾ ਸਮਾਣੇ ਦੇ ਕੋਲੋਂ ਰਹੀ ਹੈ ਅਜੇ ਤੱਕ ਰੇੜਕੇ ਦੇ ਵਿੱਚ ਹੈ।
ਜੀ,
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਦੇ ਤੇ ਨਾ ਸਿਆਸਤਦਾਨ ਨਾ ਕਰੋ ਇਹਦਾ ਹੱਲ ਕਰੋ।
ਜੀ,
ਜਮਨਾ ਦਾ ਸ਼ੇਅਰ ਜੋ ਹਰਿਆਣੇ ਨੂੰ ਮਿਲਦਾ, ਉਹਨੂੰ ਸਤਲੁਜ ਜਮਨਾ ਚੋਂ ਕੱਢ ਦਿਓ ਜੇ ਤੁਸੀਂ ਬਾਕੀ ਵੈਸੇ ਵੀ ਕਰੋਗੇ ਤੇ ਹਰਿਆਣੇ ਕੋਲੇ ਪਾਣੀ ਪੰਜਾਬ ਦੇ ਮੁਕਾਬਲੇ ਜ਼ਿਆਦਾ ਹੈ।
ਜੀ। ਜੀ।
ਫਿਰ ਤੁਸੀਂ ਇਹ ਦੱਸੋ ਕਿ ਰਾਜਸਥਾਨ ਕਿਹੜਾ, ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ, ਕਿਉਂਕਿ ਇਹਨਾਂ ਨੇ ਸਿੰਘਾਂ ਨੇ ਮੋਰਚੇ ਲਾ ਲਿਆ ਜਿਹੜੇ ਸਾਡੇ ਅਕਾਲੀ ਦਲ ਵਾਲੇ ਸੀਗੇ ਇਹਨਾਂ ਨੂੰ ਬਹੁਤ ਉਹਨਾਂ ਨੇ ਕਿਹਾ ਕਿ ਤੁਸੀਂ ਲੋਕ ਸਭਾ ਸੀਟਾਂ ਮੈਨੂੰ ਦੇ ਦਿਓ ਵਿਧਾਨ ਸਭਾ ਸੀਟਾਂ ਆਪਣੇ ਕੋਲੇ ਰੱਖੋ, ਕਦੇ ਵੀ ਅਸੀਂ ਤੁਹਾਤੋਂ ਨਹੀਂ ਲੈਂਦੇ, ਤੁਸੀਂ ਆਪਣੀ ਸਰਕਾਰ ਚਲਾਓ ਕਦੇ ਤੁਸੀਂ ਹਿਮਾਚਲ 'ਚ ਜਾਓ, ਉੱਥੇ ਇੱਕ ਜੋਗਿੰਦਰ ਨਗਰ ਤੋਂ ਅੱਗੇ ਬਰੋਟ ਹੈ ਬਰੋਟ ਤੋਂ ਜੇ ਤੁਸੀਂ 2-3 ਕਿਲੋਮੀਟਰ ਅੱਗੇ ਚੱਲ ਜਾਓਗੇ
ਜੀ, ਜੀ, ਜੀ। ਜੀ। ਜੀ,
ਅੱਗੇ ਚੀਨ ਦਾ ਬਾਰਡਰ ਆ ਜਾਂਦਾ ਹੈ।
ਜੀ।
ਉਸ ਤੋਂ ਪਹਿਲਾਂ ਪਹਿਲਾਂ ਇੱਕ ਸਕੂਲ ਹੈ ਮਿਡਲ, ਉਹਦਾ ਨੀਂਹ ਪੱਥਰ ਪ੍ਰਤਾਪ ਸਿੰਘ ਕੈਰੋਂ ਦਾ ਰੱਖਿਆ ਹੋਇਆ।
ਜੀ। ਜੀ।
ਉਹ ਸੋਚ ਕਿੱਥੇ ਸੀ ਇਹਨਾਂ ਕੋਲੇ? ਅਸੀਂ ਨੁਕਸਾਨ ਕਰਾ ਲਿਆ। ਅੱਜ ਵੀ ਸਾਡੀ ਲੀਡਰਸ਼ਿਪ ਦੇ ਵਿੱਚ ਆਪਣਾ, ਅੱਜ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਦਿਨ ਹੈ ਉਹ ਗੁਰੂ ਸਾਹਿਬ ਤਾਂ ਵਾਰ ਗਏ ਸਰਬੰਸ
ਜੀ, ਜੀ,
ਤੇ ਕਿਹਾ ਕਿ ਮੈਂ ਉਜੜਾ ਪੰਥ ਵਸੈ
ਜੀ,
ਤੇ ਕਿਹਾ ਪਹਿਲੇ ਪਾਤਸ਼ਾਹ ਨੇ ਕੀ ਸੀ?
ਜੀ, ਜੀ,
ਤੇਰਾ ਤੇਰਾ ਤੇਰਾ। ਤੇ ਅੱਜ ਵਾਲੇ ਲੀਡਰਾਂ 'ਚ ਕੀ ਹੈ? ਮੇਰਾ ਮੇਰਾ ਮੇਰਾ।
ਉਲਟ ਹੋ ਗਿਆ ਜੀ।
ਇਹ ਸਾਰਾ ਕੁਝ ਇਸੇ ਕਰਕੇ ਹੈ ਗੁਰੂ ਸਾਹਿਬ ਕਹਿੰਦੇ ਆ ਕਿ ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੇ ਰੋਗ
ਜੀ। ਜੀ,
12 ਮਾਹ ਦੇ ਵਿੱਚ ਆਉਂਦਾ ਹੈ। ਸੋ ਮੈਂ ਫੇਰ ਬੇਨਤੀ ਕਰਾਂ ਕਿ ਜੇ ਅਜੇ ਬੈਠਣ ਲੱਗੇ ਨੇ, ਰਾਜਨੀਤੀ ਪਾਸੇ ਕਰੋ। ਗਜਿੰਦਰ ਸ਼ੇਖਾਵਤ ਸਾਹਿਬ ਵੀ ਉਹ ਬਿੱਲੀਆਂ ਦੇ ਵਿੱਚ ਰੋਟੀ ਵੰਡਣ ਵਾਲੇ ਕੰਮ ਤੇ ਨਾ ਕਰਦੇ ਹਨ ਇਹਦਾ ਸਾਰਥਕ ਹੱਲ ਕੱਢੋ ਜਿਹੜਾ ਦੋਨਾਂ ਨੂੰ ਪਸੰਦ ਹੋਵੇ।
ਜੀ।
ਜਦੋਂ ਕਿਸਾਨੀ ਮੋਰਚਾ ਚੱਲਦਾ ਸੀ, ਹਰਿਆਣੇ ਦੇ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਆਪੇ ਵੰਡ ਲਾਂਗੇ ਵੱਡਾ ਭਰਾ ਤੇ ਛੋਟਾ ਭਰਾ, ਜੇ ਸਾਡੀਆਂ ਜ਼ਮੀਨਾਂ ਹੀ ਨਾ ਬਚੀਆਂ, ਪਾਣੀ ਦੇਣਾ ਸਿਰ ਨੂੰ ਹੈ ਸੋ ਇਸ ਕਰਕੇ ਇਹਦੀ ਸਾਰਥਕਤਾ ਦੋਹਾਂ ਨੂੰ ਜੇ ਨਹੀਂ ਨਿਕਲਦੀ ਤਾਂ ਉਹਨਾਂ ਨੇ ਕਿਹਾ Supreme Court ਦੇ ਮੁਤਾਬਕ ਹੋਵੇਗਾ।
ਜੀ, ਜੀ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਪੰਜਾਬ ਦੇ ਵਿੱਚ ਨਮਾਇਰ ਦੁਬਾਰਾ ਪੁੱਟਣੀ ਖਾਲਾ ਜੀ ਦਾ ਬਾੜਾ ਨਹੀਂ।
ਜੀ, ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।